ਵਿਸ਼ਵਾਸੀ ਦੀ ਸੇਵਕਾਈ ਤੇ ਸੰਖੇਪ ਵਰਣਨ। ਰਸੂਲਾਂ ਦੇ ਕਰਤੱਬ ਤੋਂ ਇੱਕ ਮਹੱਤਵਪੂਰਨ ਗੱਲ ਜਿਹੜੀ ਕਿ ਅਸੀਂ ਸਿੱਖ ਸਕਦੇ ਹਾਂ ਉਹ ਇਹ ਹੈ ਕਿ ਮਸੀਹੀਅਤ ਇੱਕ ਵਿਸ਼ਵਾਸੀਆਂ ਦਾ ਅੰਦੋਲਨ ਹੈ ਅਤੇ ਇਹ ਕਿ ਗਵਾਹੀ ਦੇਣ ਦਾ ਕੰਮ ਇੱਕ ਖਾਸ ਸ਼੍ਰੇਣੀ ਤੀਕ ਹੀ ਸਮਰਪਿਤ ਨਹੀਂ ਸੀ, ਜਿਵੇਂ ਕਿ ਪਾਦਰੀ ਜਾਂ ਜਾਜਕਾਂ ਤੀਕ ਹੀ, ਪਰ ਸਾਰੇ ਵਿਸ਼ਵਾਸੀਆਂ ਦੇ ਲਈ। ਹਾਰਨੇਕ ਨੇ ਦਾਅਵਾ ਕੀਤਾ ਕਿ ਜਦੋਂ ਕਲੀਸਿਯਾ ਨੇ ਰੋਮੀ ਬਾਦਸ਼ਾਹਤ ਵਿੱਚ ਆਰੰਭ ਦੇ ਦਿਨਾਂ ਵਿੱਚ ਇਸ ਦੀਆਂ ਮਹਾਨ ਜਿੱਤਾਂ ਨੂੰ ਜਿੱਤਿਆ ਸੀ, ਇਸ ਨੇ ਇਹ ਉਪਦੇਸ਼ਕਾਂ ਜਾਂ ਪ੍ਰਚਾਰਕਾਂ ਜਾਂ ਰਸੂਲਾਂ ਦੁਆਰਾ ਨਹੀਂ ਕੀਤਾ ਸੀ, ਪਰ ਗੈਰ ਪੇਸ਼ੇਵਰ ਮਿਸ਼ਨਰੀਆਂ ਦੇ ਦੁਆਰਾ। ਡੀਨ ਇੰਗੇ ਲਿਖਦਾ ਹੈ, ਮਸੀਹ ਇੱਕ ਆਮ ਵਿਸ਼ਵਾਸੀ ਨਬੂਵਤੀ ਧਰਮ ਵਜੋਂ ਆਰੰਭ ਹੋਈ। ਮਸੀਹੀਅਤ ਦਾ ਭਵਿੱਖ ਇਸ ਦੇ ਵਿਸ਼ਵਾਸੀਆਂ ਤੇ ਨਿਰਭਰ ਹੁੰਦਾ ਹੈ। ਬਰਾਇਨ ਗ੍ਰੀਨ ਆਖਦਾ ਹੈ, ਮਸੀਹੀਅਤ ਦਾ ਭਵਿੱਖ ਸੰਸਾਰ ਦੇ ਵਿੱਚ ਖੁਸ਼ਖਬਰੀ ਦਾ ਪ੍ਰਚਾਰ ਆਮ ਮਨੁੱਖਾਂ ਅਤੇ ਔਰਤਾਂ ਦੇ ਹੱਥਾਂ ਵਿੱਚ ਟਿਕਦਾ ਹੈ ਅਤੇ ਨਾ ਕਿ ਪ੍ਰਮੁੱਖ ਤੌਰ ਤੇ ਉਹਨਾਂ ਦੇ ਜਿਹੜੇ ਕਿ ਪੇਸ਼ੇਵਰ ਮਸੀਹੀ ਸੇਵਕ ਹਨ। ਲੇਹਟਨ ਫੋਰਡ ਆਖਦਾ ਹੈ, ਇੱਕ ਕਲੀਸਿਯਾ ਜਿਹੜੀ ਕਿ ਗਵਾਹੀ ਦੇਣ ਵਿੱਚ ਇਸ ਦੀ ਖਾਸ ਸੂਚੀ ਨੂੰ ਰੋਕੀ ਰੱਖਦਾ ਹੈ, ਉਹ ਇਸ ਦੇ ਸਿਰ ਦੀ ਚਾਹ ਆਰੰਭ ਦੀ ਕਲੀਸਿਯਾ ਦੇ ਨਿਯਮਤ ਨਮੂਨੇ ਦੋਹਾਂ ਦੇ ਵਿਰੁੱਧ ਦੋਹਾਂ ਦੇ ਵਿਰੋਧ ਵਿੱਚ ਜੀਵਨ ਬਿਤਾ ਰਹੀ ਹੈ। ਪ੍ਰਚਾਰ ਕਰਨਾ ਪੂਰੀ ਕਲੀਸਿਯਾ ਦਾ ਮਕਸਦ ਸੀ, ਸਿਰਫ ਨਾਮ ਦੇ ਖਾਸ ਲੋਕਾਂ ਦਾ ਨਹੀਂ। ਅਤੇ ਅੰਤ ਜੇ ਏ ਸਟੂਅਰਟ ਲਿਖਦਾ ਹੈ, ਸਥਾਨਕ ਕਲੀਸਿਯਾ ਦਾ ਹਰੇਕ ਮੈਂਬਰ ਵਿਅਕਤੀਗਤ ਸੰਪਰਕ ਦੁਆਰਾ ਮਸੀਹ ਲਈ ਵਿਅਕਤੀਆਂ ਨੂੰ ਜਿੱਤਣ ਦੇ ਲਈ ਗਿਆ ਸੀ ਅਤੇ ਫਿਰ ਨਵੇਂ ਜੰਮੇ ਹੋਏ ਬੱਚਿਆਂ ਨੂੰ ਵਾਪਸ ਸਥਾਨਕ ਕਲੀਸਿਯਾ ਵਿੱਚ ਲੈ ਆਇਆ ਤਾਂ ਜੋ ਉਹ ਸਿੱਖਿਆ ਪਾ ਸਕਣ ਅਤੇ ਛੁਟਕਾਰਾ ਦੇਣ ਵਾਲੇ ਦੇ ਵਿਸ਼ਵਾਸ ਵਿੱਚ ਬਲ ਪਾ ਸਕਣ। ਫਿਰ ਉਹ ਵੀ ਇਸੇ ਤਰ੍ਹਾਂ ਕਰਨ ਦੇ ਲਈ ਬਾਹਰ ਗਏ ਸਨ। ਸਥਾਨਕ ਤੱਥ ਇਹ ਹੈ ਕਿ ਰਸੂਲੀ ਕਲੀਸਿਯਾ ਦੇ ਵਿੱਚ ਇੱਥੇ ਪਾਦਰੀ ਜਾਂ ਸੇਵਕ ਵਰਗਾ ਕੋਈ ਵਿਅਕਤੀ ਨਹੀਂ ਸੀ ਜਿਹੜਾ ਕਿ ਇੱਕ ਸਥਾਨਕ ਕਲੀਸਿਯਾ ਤੇ ਪ੍ਰਧਾਨਗੀ ਕਰ ਸਕੇ। ਆਮ ਸਥਾਨਕ ਕਲੀਸਿਯਾ ਦੇ ਵਿੱਚ ਬਿਸ਼ਪ ਅਤੇ ਨਿਗਾਹਬਾਨ ਸਨ। ਫਿਲਿੱਪੀਆਂ ਇੱਕ ਦੀ ਇੱਕ। ਨਵੇਂ ਨੇਮ ਦੀ ਸਮਝ ਵਿੱਚ ਸੰਤ ਬਾਰੇ ਸੰਤ ਸਾਰੇ ਹੀ ਸੇਵਕ ਸਨ। ਬਿਸ਼ਪ, ਬਜ਼ੁਰਗ, ਨਿਗਾਹਬਾਨ ਜਾਂ ਆਤਮਿਕ ਅਗਵਾਈ ਕਰਨ ਵਾਲੇ ਸਨ। ਸੇਵਕ ਸਥਾਨਕ ਕਲੀਸਿਯਾ ਆਦਿ ਦੇ ਸੰਬੰਧ ਵਿੱਚ ਆਰਥਿਕ ਲੋੜਾਂ ਦੇ ਸੰਬੰਧ ਵਿੱਚ ਕੰਮਾਂ ਨੂੰ ਕਰਨ ਲਈ ਸੇਵਕ ਹੁੰਦੇ ਸਨ। ਆਮੀਨ।